ਸਵਾਗਤ ਹੈ ਜੀ ਤੁਹਾਡਾ। ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਖਬਰਾਂ ਅੰਦਰਲੀਆਂ, ਖਬਰਾਂ ਦਾ ਸੱਚ, ਖਬਰਾਂ ਦਾ ਨਿਚੋੜ, ਖਬਰਾਂ ਦੀਆਂ ਟਿੱਪਣੀਆਂ। ਖਾਸ ਕਰਕੇ ਪਿਛਲੇ 24 ਘੰਟਿਆਂ ਦੇ ਦੌਰਾਨ ਕੀ ਕੁਝ ਵਾਪਰਦਾ ਏ, ਉਹਦੇ ਵਿੱਚੋਂ ਦੋ ਤਿੰਨ ਚੋਣਵੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੇ ਅੱਜ ਵਿਸ਼ੇਸ਼ ਤੌਰ ਤੇ ਜਿਹੜੀ ਖਬਰ ਲੈਣੀ ਹੈ, ਉਹ ਲੈਣੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਚੰਡੀਗੜ੍ਹ ਪ੍ਰਧਾਨ ਹਰਦੀਪ ਸਿੰਘ ਬੁਟਰੇਲਾ ਹੋਣਾ ਦੀ। ਤੁਹਾਨੂੰ ਯਾਦ ਹੋਵੇਗਾ ਕਿ ਹਰਦੀਪ ਸਿੰਘ ਬੁਟਰੇਲਾ ਹੋਰਾਂ ਨੂੰ ਜਦੋਂ ਟਿਕਟ ਅਨਾਉਂਸ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਪਹਿਲੀ ਵਾਰ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ election ਲੜੇਗਾ, ਤਾਂ ਉਸ ਸਮੇਂ ਹਰਦੀਪ ਸਿੰਘ ਬੁਟਰੇਲਾ ਹੋਣਾ ਦੇ ਵੱਲੋਂ ਜ਼ੋਰ ਦੇ ਨਾਲ ਪੂਰਾ ਆਪਣਾ ਪ੍ਰਚਾਰ ਸ਼ੁਰੂ ਕੀਤਾ ਗਿਆ। ਪਰ ਕੁਝ ਸਮੇਂ ਬਾਅਦ ਹੀ ਉਹਨਾਂ ਨੇ ਆਪਣੀ ਪਾਰਟੀ ਪਦ ਤੋਂ ਅਸਤੀਫਾ ਦਿੱਤਾ ਤੇ ਨਾਲ ਹੀ ਆਪਣੀ ਟਿਕਟ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਵਾਪਸ ਵੀ ਕਰ ਦਿੱਤੀ। ਇਸ ਦੇ ਨਾਲ ਹੀ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ, ਜਿਸ ਦੇ ਵਿੱਚ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਕਈ ਵਾਰੀ ਕਹਿ ਦਿੱਤਾ ਕਿ ਉਸ ਦੇ ਕੋਲ, ਉਹ ਇੱਕ ਗਰੀਬ ਕਿਸਾਨ ਦਾ ਪੁੱਤਰ ਹੈ ਤੇ election ਲੜਨ ਦੇ ਲਈ ਉਹਦੇ ਕੋਲ ਫੰਡ ਨਹੀਂ ਆ। ਨਾਲ ਦੀ ਨਾਲ ਕਿਹਾ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾਂ ਹੋਰ ਜਿਹੜੀ ਲੀਡਰਸ਼ਿਪ ਹੈ, ਉਹ ਉਸ ਦੇ ਪ੍ਰਚਾਰ ਦੇ ਲਈ ਚੰਡੀਗੜ੍ਹ ਦੇ ਵਿੱਚ ਨਹੀਂ ਪਹੁੰਚੀ, ਇਸ ਲਈ ਮੈਂ election ਨਹੀਂ ਲੜਾਂਗਾ ਕਿਉਂਕਿ ਮੈਂ ਇੱਕ ਗਰੀਬ ਕਿਸਾਨ ਦਾ ਪੁੱਤਰ ਹਾਂ। ਤਿੰਨ ਵਾਰ ਮਿਊਨਿਸਪਲ ਕੌਂਸਲਰ ਦੇ ਤੌਰ ਤੇ election ਲੜ ਚੁੱਕੇ, ਤਿੰਨ ਵਾਰ ਐਮਸੀ ਰਹਿ ਚੁੱਕੇ ਤੇ ਇਸੇ ਹੀ ਤਿੰਨ ਵਾਰ ਦੇ ਵਿੱਚੋਂ ਇੱਕ ਵਾਰ ਡਿਪਟੀ ਮੇਅਰ ਦੇ ਅਹੁਦੇ ਤੇ ਵੀ ਰਹਿ ਚੁੱਕੇ ਨੇ ਹਰਦੀਪ ਸਿੰਘ ਬੁਟਰੇਲਾ। ਉਸ ਸਮੇਂ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ ਤਾਂ ਉਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਕੁਝ ਇੱਕ ਚਿਹਰੇ ਪ੍ਰੈਸ ਕਾਨਫਰੰਸ ਦੇ ਦੌਰਾਨ ਹੀ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਮੰਡਰਾਉਂਦੇ ਹੋਏ ਦਿਖਾਈ ਦਿੱਤੇ ਸੀ ਤੇ ਕਿਆਸੇ ਇਹ ਲਗਾਏ ਜਾ ਰਹੇ ਸੀ, ਚਰਚਾ ਇਹ ਚੱਲ ਰਹੀ ਸੀ ਕਿ ਹਰਦੀਪ ਸਿੰਘ ਬੁਟਰੇਲਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਗੇ। ਉਸ ਸਮੇਂ ਮੇਰੀ ਕੁਝ ਇੱਕ ਪੱਤਰਕਾਰਾਂ ਦੇ ਨਾਲ ਗੱਲਬਾਤ ਵੀ ਹੋਈ ਤੇ ਉਹਨਾਂ ਨੇ ਕਿਹਾ ਸੀ ਕਿ ਹਰਦੀਪ ਸਿੰਘ ਬੁਟਰੇਲਾ ਜੇਕਰ ਉਸ ਸਮੇਂ ਨਹੀਂ ਵਿਕੇ ਜਦੋਂ ਚੰਡੀਗੜ੍ਹ ਮੇਅਰ ਦੀ election ਚੱਲ ਰਹੀ ਸੀ, ਉਸ ਸਮੇਂ ਇਕੱਲੇ ਤੇ ਇਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਇਹੀ ਐਮਸੀ ਸੀ, ਜੇਕਰ ਉਹਨਾਂ ਨੇ ਵਿਕਣਾ ਹੁੰਦਾ ਤਾਂ ਉਸ ਸਮੇਂ ਵੀ ਵਿਕ ਸਕਦੇ ਸੀ। ਤਾਂ ਉਸ ਵੇਲੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਹਰਦੀਪ ਸਿੰਘ ਬੁਟਰੇਲਾ ਅੱਜ ਨਹੀਂ ਤਾਂ ਕੱਲ੍ਹ ਨੂੰ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਚਲੇ ਜਾਣਗੇ। ਕਿਆਸੇ ਬੇਸ਼ੱਕ, ਚਰਚਾ ਬੇਸ਼ੱਕ ਭਾਰਤੀ ਜਨਤਾ ਪਾਰਟੀ ਦੀ, ਪਰ ਆਖਿਰਕਾਰ ਹਰਦੀਪ ਸਿੰਘ ਬੁਟਰੇਲਾ ਹੋਰਾਂ ਨੇ ਆਮ ਆਦਮੀ ਪਾਰਟੀ ਦੇ ਝਾੜੂ ਨੂੰ ਹੱਥ ਦੇ ਵਿੱਚ ਫੜ ਲਿਆ ਤੇ ਆਪਣੇ ਅਨੇਕਾਂ ਹੀ ਸਾਥੀਆਂ ਨੂੰ ਨਾਲ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਹਰਦੀਪ ਸਿੰਘ ਬੁਟਰੇਲਾ ਸ਼ਾਮਿਲ ਹੋਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਖਾਸ ਕਰਕੇ ਸਿਹਤ ਅਤੇ ਸਿੱਖਿਆ ਦੇ ਵਿੱਚ ਵੱਡੇ ਕਦਮ ਚੁੱਕ ਰਹੀ ਹੈ। ਲਗਾਤਾਰ ਮਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਨੇ, ਐਮੀਨੈਂਸ ਆਫ ਸਕੂਲ ਦਾ ਹਵਾਲਾ ਵੀ ਦਿੱਤਾ ਤੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ 40,000 ਤੋਂ ਵੱਧ punjab ਦੇ ਲੋਕਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਹੋਰ ਵੀ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਜਾਣਗੀਆਂ ਜਦੋਂ election ਖਤਮ ਹੋ ਜਾਵੇਗੀ। ਹੁਣ ਜਦੋਂ ਇਸ ਖਬਰ ਦੀ ਤਹਿ ਦੇ ਵਿੱਚ ਜਾਈਏ ਤਾਂ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ, 92 MLA ਲੈ ਕੇ ਸੱਤਾ ਦੇ ਵਿੱਚ ਆਈ ਤੇ ਉਸ ਵੇਲੇ ਬਹੁਤ ਸਾਰੇ ਆਮ ਪਰਿਵਾਰਾਂ ਦੇ ਮੁੰਡੇ ਕੁੜੀਆਂ ਜਿਹੜੇ ਉਹਨਾਂ ਨੇ election ਲੜੀ ਤੇ ਉਸ ਤੋਂ ਬਾਅਦ MLA ਬਣੇ। ਹਰਦੀਪ ਸਿੰਘ ਹੋਰਾਂ ਦੇ ਬਾਬਤ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਵੀ ਇੱਕ ਗਰੀਬ ਕਿਸਾਨ ਦੇ ਕਹਿੰਦੇ ਨੇ ਕਿ ਮੈਂ ਇੱਕ ਪੁੱਤਰ ਹਾਂ, ਲੇਕਿਨ ਮੌਜੂਦਾ ਦੌਰ ਦੇ ਵਿੱਚ 3 ਵਾਰ MC ਰਹਿ ਚੁੱਕੇ ਨੇ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਕਈ ਐਸੇ ਚਿਹਰੇ ਵੀ ਸ਼ਾਮਿਲ ਹੋਏ ਜਿਹੜੇ ਕਿ ਕਾਂਗਰਸ ਪਾਰਟੀ ਤੋਂ ਇੱਧਰ ਆਏ ਜਾਂ ਫਿਰ ਅਸੀਂ ਗੱਲ ਕਰ ਲਈਏ ਕਿ ਹੋਰ ਪਾਰਟੀਆਂ ਤੋਂ ਇੱਧਰ ਆਏ ਤੇ ਉਸ ਤੋਂ ਬਾਅਦ ਬਹੁਤ ਸਾਰੇ punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਕਹਿੰਦੇ ਸੀ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜਿਹੜਾ ਸ਼ਾਮਿਲ ਕੀਤਾ ਜਾਵੇਗਾ, ਹੁਣ ਕਿਉਂ ਵੱਡੇ ਘਰਾਣਿਆਂ ਨੂੰ ਟਿਕਟਾਂ ਦੇ ਕੇ election ਦੇ ਵਿੱਚ ਉਤਾਰਿਆ ਜਾ ਰਿਹਾ ਹੈ। ਬਹੁਤ ਸਾਰੇ ਲੋਕ ਚਰਚਾ ਇਹ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਜਿਸ ਤਰੀਕੇ ਦੇ ਨਾਲ ਕੰਮ ਕੀਤੇ ਜਾ ਰਹੇ ਨੇ, ਉਸ ਨੂੰ punjab ਦੇ ਲੋਕ ਕਈ ਤਰ੍ਹਾਂ ਦੇ ਸਵਾਲ ਵੀ ਚੁੱਕਦੇ ਹੋਏ ਨਜ਼ਰ ਆਉਂਦੇ ਨੇ। ਗੱਲਬਾਤ ਕਰਾਂਗੇ ਬੀਬੀ ਪਰਮਪਾਲ ਕੌਰ ਹੁਰੀ, ਜਿਹੜੇ ਕਿ ਇਹਨਾਂ ਦੀ ਹੀ ਸਰਕਾਰ ਦੇ ਵਿੱਚ IAS ਅਧਿਕਾਰੀ ਸਨ। ਆਪਣਾ ਉਹਨਾਂ ਨੇ ਅਸਤੀਫਾ ਦਿੱਤਾ VRS ਲਈ ਤੇ ਨਾਲ ਦੀ ਨਾਲ VRS ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਉਹਨਾਂ ਦੇ ਮਾਤਾ ਜੀ ਬਿਮਾਰ ਰਹਿੰਦੇ ਨੇ, ਜਿਸ ਕਰਕੇ ਉਹ ਉਹਨਾਂ ਦਾ ਇਲਾਜ ਕਰਵਾਉਣਾ ਚਾਹੁੰਦੇ ਨੇ, ਨਾਲ ਦੀ ਨਾਲ ਉਹਨਾਂ ਦੀ ਸੇਵਾ ਕਰਨਾ ਚਾਹੁੰਦੇ ਨੇ। ਪਰ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਕੇ ਉਹਨਾਂ ਨੇ election ਲੜਨ ਦਾ ਐਲਾਨ ਕਰ ਦਿੱਤਾ ਸੀ। ਹਾਲ ਹੀ ਵਿੱਚ ਆਮ ਆਦਮੀ ਪਾਰਟੀ ਵੱਲੋਂ punjab ਸਰਕਾਰ ਦੇ ਵੱਲੋਂ ਉਹਨਾਂ ਨੂੰ ਡਿਊਟੀ ਤੇ ਹਾਜ਼ਰ ਹੋਣ ਦਾ ਜਦੋਂ ਹੁਕਮ ਸੁਣਾਇਆ ਗਿਆ ਹੈ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਡਿਊਟੀ ਤੇ ਹਾਜ਼ਰ ਨਹੀਂ ਹੋਣਾ, ਮੈਂ ਕਿਸੇ ਦੀ ਗੁਲਾਮ ਨਹੀਂ ਹਾਂ। ਮੇਰੇ ਵੀ ਜ਼ਿੰਦਗੀ ਦੇ ਵਿੱਚ ਆਪਣੇ ਕੁਝ ਇੱਕ ਜਿਸ ਤਰੀਕੇ ਨਾਲ ਕਹਿੰਦੇ ਨੇ ਕਿ ਸੁਪਨੇ ਨੇ ਤੇ ਉਹਨਾਂ ਚੀਜ਼ਾਂ ਨੂੰ ਮੈਂ ਪੂਰਾ ਕਰਨਾ ਹੈ, ਮੈਂ ਉਹਨਾਂ ਦੀ ਵੀ ਪੂਰਤੀ ਕਰਨੀ ਹੈ। ਉਹਨਾਂ ਨੇ ਕਿਹਾ ਸੀ ਕਿ punjab ਸਰਕਾਰ ਜੋ ਮਰਜ਼ੀ ਕਰ ਲਵੇ, ਮੈਂ ਡਿਊਟੀ ਤੇ ਹਾਜ਼ਰ ਨਹੀਂ ਹੋਵਾਂਗੀ, ਮੈਂ ਨੋਮੀਨੇਸ਼ਨ ਵੀ ਭਰਾਂਗੀ ਤੇ election ਲੜਾਂਗੀ ਵੀ। ਹੁਣ ਜੇਕਰ ਇਸ ਖਬਰ ਦੀ ਤਹਿ ਦੇ ਵਿੱਚ ਜਾਈਏ, ਇਸ ਦੇ ਨਿਚੋੜ ਦੇ ਵਿੱਚ ਜਾਈਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦੂਜੇ ਪਾਸੇ ਕੇਂਦਰ ਸਰਕਾਰ ਦੇ ਵੱਲੋਂ ਜਿਵੇਂ ਅਸਤੀਫਾ ਮਨਜ਼ੂਰ ਕਰ ਲਿਆ, ਤਾਂ ਹੁਣ ਦੋਨੋਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ, ਸੂਬਾ ਸਰਕਾਰ ਤੇ ਕੇਂਦਰ ਸਰਕਾਰ ਆਹਮੋ ਸਾਹਮਣੇ ਨੇ। ਕਿਹਾ ਇਹ ਜਾਂਦਾ ਹੈ ਕਿ ਅਮਿਤ ਸ਼ਾਹ ਹੋਰਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਕਾਫੀ ਨੇੜਤਾ ਵੀ ਮੰਨੀ ਜਾਂਦੀ ਹੈ, ਤਾਂ ਹੋ ਸਕਦਾ ਹੈ ਕਿ ਜੇਕਰ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੀ ਜਿਹੜੀ ਹੈਗੀ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਕਰ ਲਿਆ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਬੀਬੀ ਪਰਮਪਾਲ ਕੌਰ, ਕਿਉਂਕਿ ਜੇਕਰ ਜਦੋਂ ਨੋਟੀਫਿਕੇਸ਼ਨ ਲਈ ਜਾਂਦੇ ਨੇ, ਜਦੋਂ ਨੋਮੀਨੇਸ਼ਨ ਭਰਨ ਦੇ ਲਈ ਜਾਂਦੇ ਨੇ, ਤੇ ਉਸ ਨੋਮੀਨੇਸ਼ਨ ਦੇ ਦੌਰਾਨ ਜੇਕਰ ਕਿਸੇ ਨੇ ਵੀ ਇਤਰਾਜ਼ ਪ੍ਰਗਟ ਕਰ ਦਿੱਤਾ, ਚਾਹੇ ਉਹ ਆਮ ਆਦਮੀ ਪਾਰਟੀ ਦੇ ਕਿਸੇ ਵੀ ਬੰਦੇ ਦੇ ਵੱਲੋਂ ਕੀਤਾ ਜਾਵੇ ਜਾਂ ਫਿਰ ਕਿਸੇ ਵੀ ਹੋਰ ਵਿਰੋਧੀ ਧਿਰ ਦੀ ਪਾਰਟੀ ਦੇ ਵੱਲੋਂ ਕੀਤਾ ਜਾਵੇ, ਤਾਂ ਬੀਬੀ ਪਰਮਪਾਲ ਕੌਰ ਫਿਰ election ਨਹੀਂ ਲੜ ਸਕਣਗੇ। ਅਜਿਹੇ ਦੇ ਵਿੱਚ ਦੇਖਣਾ ਲਾਜ਼ਮੀ ਹੋਵੇਗਾ ਕਿ ਕੀ ਬੀਬੀ ਪਰਮਪਾਲ ਕੌਰ ਹੁਣ ਇਥੋਂ election ਲੜ ਪਾਉਂਦੇ ਨੇ। ਹੁਣ ਗੱਲ ਕਰਦੇ ਹਾਂ ਜੀ ਸਿਆਸੀ ਵਾਰਾਂ ਦੀ, ਖਾਸ ਤੌਰ ਤੇ ਉਹ ਸਿਆਸੀ ਵਾਰ ਜਿਹੜੇ ਸਿੱਧਾ ਹਮਲਾ ਕਰਦੇ ਨੇ ਆਪਣੇ ਜਿਸੇ ਵੀ ਬੰਦੇ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਕਟਾਕਸ਼ ਕਰਦੇ ਨੇ, ਖਾਸ ਕਰਕੇ ਚਾਹੇ ਉਹ ਵਿਅੰਗਮਈ ਕਟਾਕਸ਼ ਹੋਣ ਜਾਂ ਫਿਰ ਜਦੋਂ ਸ਼ਬਦਾਂ ਦੇ ਤੀਰ ਛੱਡਦੇ ਨੇ ਤਾਂ ਉਹ ਤੀਰ ਸਿੱਧੇ ਜਾ ਕੇ ਕਲੇਜੇ ਲੱਗਦੇ ਨੇ ਵਿਰੋਧੀਆਂ ਦੇ। ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਲਗਾਤਾਰ ਸੁੱਖ ਵਿਲਾਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਜਾ ਰਿਹਾ ਸੀ। ਸੁਖਬੀਰ ਸਿੰਘ ਬਾਦਲ ਦੇ ਸੁੱਖ ਵਿਲਾਸ ਦੇ ਸੰਬੰਧੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸੁੱਖ ਵਿਲਾਸ ਦੇ ਵਿੱਚ ਅਸੀਂ ਸਰਕਾਰੀ ਸਕੂਲ ਬਣਾਵਾਂਗੇ, ਕਿਉਂਕਿ ਇੱਥੇ ਸਰਕਾਰੀ ਸਕੂਲ ਬਣਨ ਦੇ ਨਾਲ ਨਾਲ ਇੱਥੇ ਜਿਹੜਾ ਵੀ ਕਮਰਾ ਹੈ ਉੱਥੇ ਹਰ ਇੱਕ ਕਮਰੇ ਦੇ ਨਾਲ ਸਵਿਮਿੰਗ ਪੂਲ ਵੀ ਬਣਾਇਆ ਜਾਵੇਗਾ, ਕਿਉਂਕਿ ਇੱਥੇ ਹਰ ਇੱਕ ਕਮਰੇ ਦੇ ਨਾਲ ਜਿਹੜਾ ਕਿਰਾਇਆ ਇੱਥੋਂ ਵਸੂਲਿਆ ਜਾਂਦਾ 7-7 ਲੱਖ ਰੁਪਇਆ ਵਸੂਲਿਆ ਜਾਂਦਾ। ਨਾ ਸਿਰਫ ਸ਼੍ਰੋਮਣੀ ਅਕਾਲੀ ਦਲ ਤੇ ਤਿੱਖਾ ਹਮਲਾ, ਸਗੋਂ ਉਹਨਾਂ ਨੇ ਕੈਪਟਨ ਘਰਾਣੇ ਦੇ ਉੱਤੇ ਵੀ ਤਿੱਖਾ ਹਮਲਾ ਕੀਤਾ। ਕੈਪਟਨ ਘਰਾਣੇ ਦੇ ਉੱਤੇ ਤਿੱਖਾ ਹਮਲਾ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਟਿਆਲਾ ਰਿਆਸਤ ਅਹਿਮਦ ਸ਼ਾਹ ਅਬਦਾਲੀ ਦੇ ਕਰਕੇ ਹੋਂਦ ਵਿੱਚ ਆਈ ਸੀ, ਕਿਉਂਕਿ ਇਹਨਾਂ ਦੇ ਵਾਰਸਾਂ ਨੇ, ਕੈਪਟਨ ਅਮਰਿੰਦਰ ਦੇ ਵਾਰਸਾਂ ਨੇ ਅਹਿਮਦ ਸ਼ਾਹ ਅਬਦਾਲੀ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਸੀ ਤੇ ਜਿਸ ਦੇ ਚਲਦੇ ਹੋਏ ਇਨਾਮ ਵਜੋਂ ਇਹਨਾਂ ਨੂੰ ਇਹ ਜਿਹੜੀ ਰਿਆਸਤ ਮਿਲੀ ਸੀ। ਕਟਾਕਸ਼ ਲਗਾਤਾਰ, ਵਿਅੰਗਮਈ ਕਟਾਕਸ਼ ਤੇ ਨਾਲ ਦੀ ਨਾਲ ਪਲਟਵਾਰ ਵੀ ਲਗਾਤਾਰ ਪੰਜਾਬ ਦੀ ਸਿਆਸਤ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਲਗਾਤਾਰ ਜਿਹੜੀਆਂ ਦਲ ਬਦਲੀਆਂ ਦਾ ਦੌਰ ਵੀ ਜਾਰੀ ਹੈ, ਨੋਮੀਨੇਸ਼ਨ ਫਾਈਲ ਲਗਾਤਾਰ ਕੈਂਡੀਡੇਟਸ ਦੇ ਵੱਲੋਂ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਗੱਲਬਾਤ ਕਰਾਂਗੇ ਉਸ ਬਿਆਨ ਦੀ ਵੀ ਜਿਸ ਵਿੱਚ ਅਸੀਂ ਗੱਲ ਕਰਾਂਗੇ ਜਥੇਦਾਰ ਹਰਨਾਮ ਸਿੰਘ ਖਾਲਸਾ, ਜਿਹੜੇ ਕਿ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਨੇ ਇੱਕ ਨਵਾਂ ਬਿਆਨ ਦਿੱਤਾ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹਰ ਇੱਕ ਸਿੱਖ 5 ਬੱਚੇ ਪੈਦਾ ਕਰੇ, ਜਿਨ੍ਹਾਂ ਦੇ ਵਿੱਚੋਂ ਉਹ ਇੱਕ ਬੱਚੇ ਨੂੰ ਆਪਣੇ ਕੋਲ ਰੱਖ ਲਵੇ ਤੇ 4 ਬੱਚਿਆਂ ਨੂੰ ਉਹਨਾਂ ਨੂੰ ਦੇ ਦੇਵੇ, ਜਿਸ ਦੀ ਉਹ ਪੂਰੀ ਤਰ੍ਹਾਂ ਦੇ ਨਾਲ ਪਰਵਰਿਸ਼ ਆਪ ਕਰਨਗੇ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਕੋਈ ਬੱਚਾ ਜਥੇਦਾਰ ਬਣੇਗਾ ਤੇ ਇਹਨਾਂ ਦੇ ਵਿੱਚੋਂ ਹੀ ਕੋਈ ਬੱਚਾ ਸ਼ਹੀਦ ਹੋਵੇਗਾ ਤੇ ਇਹਨਾਂ ਦੇ ਵਿੱਚੋਂ ਹੀ ਕੋਈ ਬੱਚਾ ਹੋਰ ਕਿਸੇ ਵੱਡੇ ਅਹੁਦੇ ਤੇ ਜਾਵੇਗਾ। ਜੇਕਰ ਜਥੇਦਾਰ ਹਰਨਾਮ ਸਿੰਘ ਖਾਲਸਾ ਹੋਰਾਂ ਦੇ ਇਸ ਬਿਆਨ ਨੂੰ ਦੇਖਿਆ ਜਾਵੇ ਤਾਂ ਬੇਸ਼ੱਕ ਉਹਨਾਂ ਨੇ ਕੌਮ ਦੀ ਚਿੰਤਾ ਪ੍ਰਗਟ ਕਰਦੇ ਹੋਏ ਇਹ ਜਿਹੜਾ ਬਿਆਨ ਆ ਦਿੱਤਾ ਹੈ, ਪਰ ਲੇਕਿਨ ਜੇਕਰ ਇਸ ਦੀ ਡੂੰਘਾਈ ਦੇ ਵਿੱਚ ਜਾਈਏ ਤਾਂ ਦੇਖੀਏ ਕਿ punjab ਦੇ ਵਿੱਚ ਬਹੁਤ ਸਾਰੇ ਘਰਾਣੇ ਐਸੇ ਵੀ ਨੇ, ਬਹੁਤ ਸਾਰੇ ਪਰਿਵਾਰ ਐਸੇ ਵੀ ਨੇ ਜਿਨ੍ਹਾਂ ਦੇ ਪਹਿਲਾਂ ਤੋਂ ਹੀ 4-4 5-5 ਬੱਚੇ ਨੇ, ਪਰ ਬਾਵਜੂਦ ਇਸ ਦੇ ਉਹ ਬੱਚਿਆਂ ਦਾ ਉਸ ਤਰੀਕੇ ਦੇ ਨਾਲ ਗਰੀਬੀ ਦੇ ਚਲਦੇ ਹੋਏ ਪਰਵਰਿਸ਼ ਪਾਲਣ ਪੋਸ਼ਣ ਨਹੀਂ ਕਰ ਪਾ ਰਹੇ, ਜਿਸ ਦੇ ਚਲਦੇ ਹੋਏ ਬਹੁਤ ਸਾਰੇ ਬੱਚੇ ਨਸ਼ਿਆਂ ਦਾ ਸੇਵਨ ਕਰ ਰਹੇ ਨੇ। ਚਿੱਟੇ ਦੀ ਭਰਮਾਰ ਪੂਰੇ ਅਸੀਂ ਗੱਲ ਕਰੀਏ ਤਾਂ ਸਾਡੇ punjab ਦੇ ਵਿੱਚ ਹੋ ਗਈ ਹੈ। ਹਾਲ ਹੀ ਦੇ ਵਿੱਚ ਇੱਕ ਵੱਡੀ ਘਟਨਾ ਦਾ ਜ਼ਿਕਰ ਕਰਨਾ ਬੇਹੱਦ ਲਾਜ਼ਮੀ ਹੈ, ਜਿਸ ਦੇ ਵਿੱਚ ਕਪੂਰਥਲਾ ਦਾ ਇੱਕ ਪਿੰਡ ਹੈ ਨਡਾਲਾ, ਜਿਸ ਦੇ ਵਿੱਚ ਦੋ ਭਰਾ, ਇੱਕ ਭਰਾ ਦੀ ਉਮਰ 26 ਸਾਲ ਤੇ ਦੂਜੇ ਭਰਾ ਦੀ ਉਮਰ 22 ਸਾਲ, ਦੋਹੀ ਹੀ ਭਰਾਵਾਂ ਦੀ ਆਪਸ ਦੇ ਵਿੱਚ ਕੁਝ ਝਗੜਾ ਹੁੰਦਾ ਏ। ਦੋਨੋਂ ਹੀ ਨਸ਼ਾ ਕਰਨ ਦੇ, ਚਿੱਟਾ ਲੈਣ ਦੇ ਆਦੀ ਸੀ, ਤਾਂ ਵੱਡੇ ਭਰਾ ਦੇ ਵੱਲੋਂ ਆਪਣੇ 22 ਸਾਲਾ ਭਰਾ ਦਾ ਕਤਲ ਕਰ ਦਿੱਤਾ ਜਾਂਦਾ ਏ ਤੇ ਉਸ ਦੀ ਲਾਸ਼ ਨੂੰ ਬੈੱਡ ਦੇ ਵਿੱਚ ਰੱਖ ਕੇ ਆਪ ਉਹ ਬਾਹਰ ਚਲਾ ਜਾਂਦਾ ਏ ਤੇ ਬਾਹਰ ਜਾ ਕੇ ਆਪਣੇ ਪਿਤਾ ਨੂੰ ਫੋਨ ਕਰਦਾ ਹੈ ਕਿ ਉਸਨੇ ਆਪਣੇ ਭਰਾ ਦਾ ਕਤਲ ਕਰ ਦਿੱਤਾ ਏ। ਅਜਿਹੇ ਦੌਰ ਦੇ ਵਿੱਚ ਜਦੋਂ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤੇ ਕਹਿਣਾ ਲਾਜ਼ਮੀ ਬਣਦਾ ਏ, ਖਬਰ ਦੀ ਜੇਕਰ ਤਹਿ ਦੇ ਵਿੱਚ ਜਾਈਏ ਕਿ ਬੇਸ਼ੱਕ ਜੇਕਰ ਅਸੀਂ ਗੱਲ ਕਰੀਏ ਤਾਂ ਸਿੱਖਾਂ ਦੀ ਆਬਾਦੀ ਜਿਹੜੀ ਘਟਦੀ ਜਾ ਰਹੀ ਹੈ ਉਸ ਨੂੰ ਵਧਾਉਣ ਤੇ ਜ਼ੋਰ ਦੇਣਾ ਬੜਾ ਲਾਜ਼ਮੀ ਹੈ, ਪਰ ਬਾਵਜੂਦ ਇਸ ਦੇ ਜਿਹੜੇ ਸਾਡੇ ਪਹਿਲੇ ਹੀ ਬੱਚੇ ਜਿਹੜੇ ਸਿੱਖ ਕੌਮ ਆ, ਜਿਨ੍ਹਾਂ ਦੇ ਬੱਚੇ ਅੱਜ ਕਾਫੀ ਹੱਦ ਤੱਕ ਜਿਹੜੇ ਨੇ, ਚਾਹੇ ਉਹ ਹਿੰਦੂ ਚਿਹਰਿਆਂ ਦੀ ਗੱਲ ਕਰ ਲਈਏ ਜਾਂ ਫਿਰ ਸਿੱਖ ਪਰਿਵਾਰਾਂ ਦੀ ਗੱਲ ਕਰ ਲਈਏ ਜਾਂ ਫਿਰ ਕਿਸੇ ਵੀ ਹੋਰ ਧਰਮ ਦੇ ਨਾਲ ਸੰਬੰਧਿਤ ਗੱਲ ਕਰ ਲਈਏ, punjab ਦੇ ਵਿੱਚ ਚਿੱਟੇ ਨੇ ਆਪਣੇ ਪੈਰ ਪਸਾਰ ਲਏ ਨੇ। ਬੇਹੱਦ ਲਾਜ਼ਮੀ ਹੈ ਕਿ ਪਹਿਲਾਂ ਜੋ ਬੱਚੇ ਸਾਡੇ ਕੋਲ ਨੇ, ਚਾਹੇ ਉਹ ਸਿੱਖ ਨੇ ਚਾਹੇ ਉਹ ਕਿਸੇ ਹੋਰ ਕੌਮ ਦੇ ਨੇ, ਖਾਸ ਤੌਰ ਤੇ ਜਦੋਂ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਸਿੱਖ ਕੌਮ ਨੂੰ ਲੈ ਕੇ, ਤਾਂ ਉਹਨਾਂ ਸਿੱਖ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣਾ, ਉਹਨਾਂ ਨੂੰ ਵਧੀਆ ਤਰੀਕੇ ਨਾਲ ਪੜ੍ਹਾਉਣਾ ਲਿਖਾਉਣਾ ਤੇ ਖਾਸ ਤੌਰ ਤੇ punjab ਦੇ ਜਿਹੜੇ ਨੌਜਵਾਨ ਬਾਹਰ ਵੱਲ ਨੂੰ ਜਾ ਰਹੇ ਨੇ ਉਹਨਾਂ ਨੂੰ ਬਾਹਰ ਜਾਣ ਤੋਂ ਰੋਕਣਾ ਵੀ ਇੱਕ ਵੱਡਾ ਜਿਹੜਾ ਉਪਰਾਲਾ ਕਿਹਾ ਜਾ ਸਕਦਾ ਹੈ। ਖਬਰਾਂ ਹਲੇ ਹੋਰ ਵੀ ਬਹੁਤ ਸਾਰੀਆਂ ਸਨ। ਕੱਲ ਇਸੇ ਸਮੇਂ ਇਸੇ ਚੈਨਲ ਤੇ ਅਸੀਂ ਫਿਰ ਤੋਂ ਹੋਵਾਂਗੇ ਤੁਹਾਡੇ ਮੁਖਾਤਿਬ ਤੇ ਗੱਲਬਾਤ ਕਰਾਂਗੇ ਤੁਹਾਡੇ ਨਾਲ ਤੁਹਾਡੇ ਮੁੱਦਿਆਂ ਦੀ, ਤੁਹਾਡੇ ਬੱਚਿਆਂ ਦੀ, ਨੌਜਵਾਨਾਂ ਦੀ, ਕਿਸਾਨਾਂ ਦੀ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।